ਸ਼ਾਮ ਚੀਨੀ ਪਾਤਸ਼ਾਹ ਸਾਬਲ ਪਰ ਗੁਰਦੁਆਰਾ ਸ਼੍ਰੀ ਫਤਿਹਗੜ ਸਾਹਿਬ ਜੀ ਵਿਖੇ ਅੱਜ ਸ਼ਰੋਮਣੀ ਭਗਤ ਭਗਤ ਨਾਮਦੇਵ ਜੀਾਂ ਦਾ ਪਾਵਨ ਜਨਮ ਦਿਹਾੜਾ ਬਹੁਤ ਸ਼ਰਧਾ ਸਤਿਕਾਰ ਦੇ ਨਾਲ ਮਨਾਇਆ ਗਿਆ ਪਰਸੋ ਰੋਜ ਤੋਂ ਤੁਰਕੀ ਬਾਣੀ ਦੇ ਸ਼੍ਰੀਖੰਡ ਪਾਠ ਸਹਿ ਪ੍ਰਾਰambh ਹੋਏ ਸਨ ਜਿਨ੍ਹਾਂ ਦੇ ਅੱਜ ਭੋਗ ਪਾਏਗੇ ਉਪਰੰਤ ਗੁਰਬਾਣੀ ਕੀਰਤਨ ਹੋਇਆ ਔਰ ਭਗਤ ਨਾਮਦੇਵ ਜੀ ਦੇ ਜੀਵਨ ਤੇ ਸੰਬੰਧ ਵਿੱਚ ਵਿਚਾਰਾਂ ਕੀਤੀਆਂ ਗਈਆਂ ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਭਗਤ ਨਾਮਦੇਵ ਜੀ ਉਹ ਸ਼ਰੋਮਣੀ ਭਗਤ ਨੇ ਜਿਨ੍ਹਾਂ ਦੀ ਪਵਿੱਤਰ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆ ਦੇ ਵਿੱਚ ਦਰਜ ਹੈ ਮਹਾਰਾਸ਼ਟਰ ਦੇ ਨਰਸੀ ਬਹਾਮਣੀ ਨਗਰ ਦੇ ਅੰਦਰ ਭਗਤ ਜੀਆ ਨੇ ਪਵਿੱਤਰ ਉਤਾਰਨ ਧਾਰਨ ਕੀਤਾ ਔਰ ਉਸ ਸਮੇਂ ਕ੍ਰਾਂਤੀਕਾਰੀ ਵਿਚਾਰਧਾਰਾ ਲੋਕਾਂ ਦੇ ਸਾਹਮਣੇ ਰੱਖੀ ਜਿਸ ਸਮੇਂ ਜਾਤ ਪਾਤ ਦੇ ਆਧਾਰ ਦੇ ਉੱਪਰ ਹਿੰਦੂਸਤਾਨ ਦੀ ਧਰਤੀ ਦੇ ਉੱਪਰ ਮਨੁੱਖੀ ਵਰਨ ਵੰਡਾਂ ਦੇ ਵਿੱਚ ਮਨੁੱਖਤਾ ਨੂੰ ਵੰਡਿਆ ਹੋਇਆ ਸੀ ਭਗਤ ਜੀ ਵੀ ਉਸ ਵਿਤਕਰੇ ਦਾ ਸ਼ਿਕਾਰ ਹੋਏ ਪਰ ਪਰਮੇਸ਼ਰ ਜੀਆਂ ਦੀ ਕਿਰਪਾ ਬਹੱਤਰ ਬੇਰਾ ਸਰਗੁਣ ਸਰੂਪ ਦੇ ਵਿੱਚ ਭਗਤ ਜੀਆਂ ਨੇ ਪਾਰਬ੍ਰह्म ਪਰਮੇਸ਼ਰ ਭਗਵਾਨ ਜੀਆਂ ਦੇ ਦਰਸ਼ਨ ਕੀਤੇ ਸਸਮੁਚੀਆਂ ਸਿੱਖ ਸੰਗਤਾਂ ਨੂੰ ਅੱਜ ਦੇ ਇਸ ਪਾਵਨ ਦਿਹਾੜੇ ਦੀਆਂ ਬੇਅੰਤ ਬੇਅੰਤ ਵਧਾਈਆਂ ਹੋਣ ਜੀ वागुरु जी का खालसा वाहगुरु जी की फतेह वागुरु जी का खालसा वाहगुरू जी की फतेह बाबा जोरावर सिंह जी बाबा फतेह सिंह जी माता गुर जी के शहीद स्थान गुरुद्वारा श्री फतेहगढ़ साहब वि अ श्रोमणी भगत श्री नामदेव जी के ने जन्म दिहाड़े में श्रोमणी गुरद्वारा प्रबंधक कमेटी गुरुद्वारा श्री फतेहगढ़ साहब की मेन ਬਰਸੋ ਰੋਜ ਤੋਂ ਸ਼੍ਰੀ ਕਨਵਰ ਸਾਹਿਬ ਦੇ ਪਾਠ ਆਰੰਭ ਕਰਾਇਆ ਗਿਆ ਇਸ ਸਮਾਪਤੀ ਦੀ ਹੈ ਔਰ ਅਸਮਾਨ ਦਾ ਅੱਜ ਜਿੱਥੇ ਮਸਮੁੱਚੀ ਸੰਗਤ ਨੂੰ ਪਾਤਸ਼ਾਹ ਸ਼੍ਰੀ ਨਾਮਦੇਵ ਜੀ ਦੇ ਜਨਮ ਦਿਨ ਦੇ ਮੌਕੇ 'ਤੇ ਮੁੱਖ ਰਾਜੇ ਉਹਨਾਂ ਦਾ ਜੋ ਉਹਨਾਂ ਨੇ ਸਾਨੂੰ ਸਨੇਹ ਦਿੱਤਾ ਉਹ ਵੀ ਕਰ ਕਰ ਲੈ ਕੇ ਜਾਣੀ ਲੋੜ ਹੈ ਉਹਨਾਂ ਨੇ ਆਪਣੇ ਜੀਵਨ ਦੇ ਸਮੇਂ ਜਦੋਂ ਉਹ ਸਮੇਂ ਚਾਰੇ ਪਾਸੇ ਜਾਤਾਂ ਪਾਤਾਂ ਦਾ ਸਮਾਜ ਬੰਨਿਆ ਹੋਇਆ ਸੀ ਜਾਤ ਪਾਤਾਂ ਔਰ ਔਰ ਧਾਰਮਿਕ ਬੰਦਾ ਇਹੋ ਜੀਆਂ ਜਿਹੜੀਆਂ ਮਾੜੀਆਂ ਲਾਹਤਾਂ ਨੇ ਉਹਨਾਂ ਤੋਂ ਦੂਰ ਰਹਿਣ ਦਾ ਸੰਕਲਪ ਕਰਦਾ ਔਰ ਸਤਿਵਰਧ ਸੰਸਾ ਜੋ ਦਿੱਤਾ ਉਹਨਾਂ ਨੇ ਉਹ ਇਹ ਹੈ ਕਿ ਜਿਹੜਾ ਪਰਮਾਤਮਾ ਹੈ ਹਰ ਇੱਕ ਇਨਸਾਨ ਦੇ ਅੰਦਰ ਵੱਸਦਾ ਹੈ ਔਰ ਸਾਨੂੰ ਬੜੀ ਨਿਮਰਤਾ ਨਾਲ ਸਹਿਜ ਨਾਲ ਔਰ ਜਿਹੜਾ ਸਮਾਜ ਦੇ ਵਿੱਚ ਜਿਹੜਾ ਵਿਚਰਨਾ ਚਾਹੀਦਾ ਹੈ ਸੋ ਇਹ ਸਿਂਹਾਂ ਲਾਤੀ ਦਾ ਸੰਕਲਪ ਅਪਾਸ ਸਰਗੁਣ ਗੁਰ ਸਾਹਿਬ ਦੀ ਬਾਣੀ ਦੇ ਨਾਲ ਜੁੜੀ। ਭਗਤ ਨਾਮ ਜੀ ਦਾ ਨਾਮ ਦੇ ਤਸਹੀਹਾ ਲਾਤੀ ਘਰ ਚੱਕਰ ਕਰ ਜਾਏ। ਰਸਮ ਦਾ ਇਸ ਨਾਲ ਹਰ ਘਰ ਦੇ ਵਿੱਚ ਸਾਰੇ ਇਨਸਾਨ ਦੇ ਜੀਵੀਆਂ ਉਹ ਸ਼ਾਂਤੀ ਆਈ ਦੀ ਸਮਾਜ ਦੀ ਸ਼ਾਂਤੀ ਹੋ। ਸਾਰੇ ਲੋਕ ਸੁੱਖਾਂ ਸ਼ਾਂਤੀ ਦੇ ਨਾਲ ਵਸਣ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ।